ਚੱਲ ਯਾਰ, ਗਰਮੀ ਬੜੀ ਆ, ਅੰਦਰ ਜਾ ਕੇ ਲੰਮੇ ਪੈਨੇ ਆ। ਦੱਸ ਇੱਥੇ ਬੰਦਾ ਕੀ ਕਰੇ? ਮਾਈ ਅੰਦਰ ਲੰਮੇ ਪਈ ਆ। ਮੈਂ ਸੋਚਿਆ ਵੀ ਘਰ ਜਾ ਕੇ ਰੈਸਟ ਕਰਦੇ ਆ, ਅੰਦਰ ਕੀ ਬਹਿਣਾ ਹੁਣ। ਇੱਕ ਤਾਂ ਇਹਨੇ ਅੱਤ ਚੁੱਕੀ ਆ ਵੀ ਆਈ ਆ ਤੇ ਗਾਂਹ ਜਾ, 2 ਦਿਨ ਰਹੀ ਆ, 4 ਦਿਨ ਤੇ। ਅੱਜ 15-16 ਦਿਨ ਹੋ ਗਏ ਆ ਇੱਥੇ ਬੈਠੀ ਆ।
ਉੱਥੇ ਅੰਦਰੇ ਲੰਮੇ ਪੈ ਜਾਓ, ਮੈਂ ਚਾਹ ਪਾਣੀ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ ਅੰਦਰ।
ਅੰਦਰ ਕੀ ਲੰਮੇ ਪੈਣਾ? ਉੱਥੇ ਤਾਂ ਮਾਤਾ ਲੰਮੇ ਪਈ ਆ, ਮੈਂ ਉੱਥੇ ਚੰਗਾ ਲੱਗਣਾ ਉਹਦੇ ਲਾਗੇ?
ਤੇ ਫਿਰ ਕੀ ਆ, ਇੱਕ ਬੈੱਡ ਵਾ, ਦੋ ਤਖਤ ਪੋਸ਼ ਵਾ, ਕਿੰਨਾ ਥਾਂ ਵਾ।
ਉਹ ਮੈਨੂੰ ਇਹ ਦੱਸ ਵੀ ਇਹਨੇ ਜਾਣਾ ਕਿੱਦਣ ਵਾ? 15 ਦਿਨ ਹੋ ਗਏ ਬੈਠੀ ਨੂੰ।
ਹੌਸਲਾ ਕਰੋ, ਹੌਲੀ ਬੋਲੋ। ਚਲੀ ਜਾਣਾ ਉਹਨੇ, ਬੈਠੀ ਨੀ ਗਾ ਰਹਿਣਾ। ਉਹਦੇ ਪੋਤੇ ਨੇ ਆਉਣਾ ਵਾ ਅੱਜ ਲੈਣ।
ਰੋਜ਼ ਕਹਿੰਦੀ ਅੱਜ ਆਉਣਾ, ਅੱਜ ਆਉਣਾ ਵਾ, ਏਦਾਂ ਹੀ 15 ਦਿਨ ਲੰਘ ਗਏ ਆ।
ਤੇ ਕੋਈ ਗੱਲ ਨਹੀਂ, ਧੀ ਦੇ ਘਰ ਆਈ ਆ, ਬਗਾਨੇ ਘਰ ਆਈ ਆ?
ਧੀ ਦੇ ਆਏ ਤੇ ਫਿਰ ਇਹਨੂੰ ਵੱਖਰਾ ਇੱਕ ਏਸੀ ਲਵਾ ਦੇ। ਅਸੀਂ ਹੁਣ ਮਰ ਚੱਲੇ ਉਦੋਂ ਤੇ ਗਰਮੀ 'ਚ।
ਹੱਦ ਹੀ ਹੋ ਗਈ ਆ, ਜੇ ਤੁਹਾਡੀ ਮਾਂ ਹੁੰਦੀ ਤਾਂ ਉਹ ਨਾ ਲੰਮੇ ਪੈਂਦੀ? ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਏ ਜੇ।
ਮੇਰੀ ਮਾਂ ਵੱਲ ਤੂੰ ਬੜੀ ਛੇਤੀ ਗਈ ਆ।
ਤੇ ਤੁਸੀਂ ਨੀ ਜਾਣ ਡੇ ਮੇਰੀ ਵੱਲ? ਉਦੋਂ ਤਾਂ ਮੈਨੂੰ ਕਹਿਣਾ ਸੀ ਬਾਹਰ ਪੱਖੇ ਥੱਲੇ ਸੌਂ ਜਾ, ਜੇ ਤੈਨੂੰ ਇੰਨੀ ਅਖਿਆਈ ਹੋਣ ਡਈ ਆ ਤੇ। ਤੇ ਹੁਣ ਤਖਤ ਪੋਸ਼ ਤੇ ਇੱਕ ਪਾਸੇ ਸੌਂ ਜਾਓ ਹੁਣ ਤੁਸੀਂ।
ਤੂੰ ਏਦਾਂ ਕਰ, ਜਿਉਂ ਜਾਂਦੀ ਆ ਨਾ, ਇਹ ਉੱਥੇ ਕਰ ਮਗਰ ਫੋਨ ਵੀ ਇਹਨੂੰ ਲੈ ਜਾਓ ਆਣ ਕੇ।
ਆ ਕੋਈ ਨੀ, ਉਹਦਾ ਫੋਨ ਆਇਆ ਸੀਗਾ।
ਜਿੱਦਾਂ ਇਹ ਰਹਿੰਦੀ ਆ ਨਾ ਬਿਮਾਰ, ਜੇ ਇਹਨੂੰ ਕੁਝ ਹੋ ਗਿਆ ਨਾ ਤੇ ਦੇਣੀ ਦੀਆਂ ਲੈਣੀਆਂ ਪੈਣੀਆਂ।
ਕੱਖ ਨੀ ਗਾ ਹੁੰਦਾ, ਓਦਾਂ ਤੇ ਨਹੀਂ ਹੋਣਾ। ਆ ਜਿਹੜੀਆਂ ਗੱਲਾਂ ਕਰਨ ਡਏ ਜੇ ਨਾ, ਇਹ ਸੁਣ ਸੁਣ ਕੇ ਭਾਵੇਂ ਉਹਨੂੰ ਕੁਝ ਹੋ ਜੇ।
ਹੋ ਜੇ ਉਹਨੂੰ ਇੱਥੇ ਹੋਇਆ ਕਿਤੇ।
ਉਹੀ ਗੱਲ ਜਵਾਈਆਂ ਵਾਲੀ ਕਰ ਛੱਡੀ ਆ ਨਾ, ਪੁੱਤਾਂ ਵਾਲੀ ਤੇ ਨਹੀਂ ਨਾ ਕੀਤੀ ਵੀ ਕਦੋਂ ਇਹਨੇ ਜਾਣਾ, ਕਦੋਂ ਇਹਨੇ ਜਾਣਾ ਵਾ। ਜੇ ਆ ਹੀ ਗਈ ਆ ਤੇ ਫਿਰ ਕੀ ਹੋ ਗਿਆ?
ਉਹ ਮੇਰੀ ਗੱਲ ਸੁਣ, ਮੈਂ ਹੁਣ ਜੇ ਪੱਕੀ ਬਿਠਾ ਛੱਡਾਂ ਫਿਰ ਇੱਥੇ, ਫਿਰ ਮੈਂ ਪੁੱਤ ਬਣਾ?
ਉਹਨੇ ਪੱਕੀ ਰਹਿਣਾ ਵੀ ਨਹੀਂਗਾ, ਉਹ ਤੇ ਆਪ ਤਰਲੇ ਲੈਣ ਡਈ ਆ ਵੀ ਮੈਨੂੰ ਛੱਡ ਆਓ, ਛੱਡ ਆਓ। ਤੇ ਮੈਂ ਹੀ ਕਹਿਣ ਡਈ ਆ ਵੀ ਨਹੀਂ ਮੰਮੀ, ਉਹ ਲੈਣ ਆਉਣਗੇ, ਅਸੀਂ ਨੀ ਤੈਨੂੰ ਛੱਡ ਕੇ ਆਉਣਾ।
ਤੇ ਜੇ ਕਹਿਣ ਡਈ ਆ ਤੇ ਚੱਲ ਮੈਂ ਛੱਡ ਆਉਣਾ।
ਵੇਖਾਂ, ਛੱਡਣ ਜਾਣ ਨੂੰ ਤੇ ਬੜੇ ਕਾਹਲੇ ਜੇ, ਤੇ ਜਿਹੜੀ ਗਾੜੀ ਉੱਥੇ ਸਪਣੀ ਬੈਠੀ ਆ, ਉਹ ਨਾ ਕਹੂਗੀ ਵੀ ਧੀ ਕੋ ਰੋਟੀ ਵੀ ਨਾ ਖਵਾਲੀ ਗਈ, ਆਪੇ ਛੱਡਣ ਆ ਗਈ ਆ।
ਅਸੀਂ ਕਹਿਣਾ ਵੀ ਇਹ ਠੀਕ ਨਹੀਂ ਸੀ ਰਹਿੰਦੀ, ਰੱਬ ਨਾ ਕਰੇ ਇਹਨੂੰ ਕੁਝ ਹੋ ਗਿਆ ਤੇ ਫਿਰ ਕੀ ਕਰਨਾ?
ਉਹਦੇ ਨੂੰ ਫੋਨ ਆਇਆ ਸੀਗਾ, ਉਹਨੇ ਆਉਣਾ ਪੋਤੇ ਨੇ ਲੈਣ, ਕੀ ਪਤਾ ਆਉਂਦਾ ਹੀ ਹੋਵੇ ਕਿਤੇ, ਆਣ ਕੇ ਤੇ ਲੈ ਜਾਣਾ ਵਾ। ਔਖੇ ਹੋਣ ਦੀ ਨੀ ਕੋਈ ਲੋੜ। ਚਾਹ ਪਾਣੀ ਪੀਓ, ਰੋਟੀ ਪਾਣੀ ਖਾਓ ਤੇ ਆਰਾਮ ਨਾਲ ਉੱਥੇ ਹੀ ਚੱਲ ਜਾਓ, ਉੱਥੇ ਲੈ ਆਉਂਦੀ ਆ।
ਤੋਤਾ ਆਉਣ ਡਿਆ ਵਾ। ਮਾਂ ਦੀ ਵੱਡੀ ਹੇਜਲੀ।
ਹੇਜਲੀ ਕਾਹਦੀ ਆ? ਨਾ ਤੁਹਾਨੂੰ ਚੁੰਡੀਆਂ ਵੱਢਦੀ ਆ? ਚਾਰ ਤੇ ਬੈੱਡ ਲੱਗੇ ਉੱਥੇ, ਤੇ ਤੁਸੀਂ ਉੱਥੇ ਇੱਕ ਤੇ ਸੌਂ ਜਾਓ ਆਰਾਮ ਨਾਲ। ਉਹ ਸੁੱਤੀ ਆ ਤੇ ਇੱਕ ਪਾਸੇ ਤੁਸੀਂ ਲੰਮੇ ਪੈ ਜਾਓ। ਹੱਦ ਹੀ ਹੋ ਗਈ ਇਹਨਾਂ ਵਾਲੀ। ਜੇ ਆ ਹੀ ਗਈ ਆ ਤਾਂ ਰੋਜ਼ ਕਪੱਤ, ਰੋਜ਼ ਕਪੱਤ। ਉਹਨੇ ਚਲੀ ਜਾਣਾ ਵਾ, ਬੈਠੀ ਤੇ ਨਹੀਂ ਰਹਿਣਾ ਇੱਥੇ। ਮੈਂ ਵੀ ਇਹੋ ਉਡੀਕਣ ਡਈ ਵੀ ਉਹੋ ਹੀ ਆਣ ਕੇ ਲੈ ਜਾਣ, ਮੈਨੂੰ ਨਾ ਹੀ ਜਾਣਾ ਪਵੇ। ਜੇ ਮੈਂ ਗਈ ਨਾ, ਮੇਰੀ ਗੱਲ ਤੇ ਤਾਂ ਨਾ ਅਸਮਾਨ ਤੇ ਚੜ੍ਹਨੀ ਆ। ਕੁੜੀ ਨੇ ਨਾ ਏਦਾਂ ਖੜਿਆ ਸੀ, ਫੋਨ ਕਰਦੀ ਸੀ ਵੀ ਆ ਜਾ, ਤੇ ਹੁਣ ਆਪੇ ਛੱਡ ਗਈ ਆ। ਪਰ ਆ ਬੰਦੇ ਨੂੰ ਮਾਸਾ ਸਮਝ ਨਹੀਂ ਆਉਂਦੀ, ਕਿੱਦਾਂ ਡਿਆ ਰੌਲਾ ਪਾਉਣ ਇਹ।
ਵੇ ਤੂੰ ਤਾਂ ਫੋਨ ਹੀ ਵੇਖੀ ਜਾਣ ਡਿਆ ਵਾ। ਇੱਕ ਤੇਰੇ ਪਿਓ ਨੇ ਮੈਨੂੰ ਵੱਢ ਵੱਢ ਖਾ ਲਿਆ ਵਾ।
ਕੀ ਕਰਨਾ? ਹੁਣ ਕੀ ਕਹਿੰਦਾ ਪਿਓ?
ਕਹਿਣਾ ਕੀ ਆ, ਜੇ ਮਾਤਾ ਦੋ ਦਿਨ ਆ ਹੀ ਗਈ ਆ ਤੇ ਇਹਨੇ ਅੱਤ ਚੁੱਕੀ ਆ।
ਹਾਂ।
ਜੇ ਨਾਨੀ ਤੇਰੀ ਆ ਹੀ ਗਈ ਆ ਤਾਂ ਆਖਰ ਕਿੱਧਰ ਦੀ ਆ ਗਈ ਆ? ਅਕਸਰ ਘਰਾਂ ਵਾਲਿਆਂ ਨੇ ਆਪਣੇ ਘਰ ਹੀ ਜਾਣਾ ਵਾ।
ਉਹ ਮੈਨੂੰ ਦੱਸੋ ਕਿ ਉਹ ਗੱਲ ਕੀ ਕੀਤੀ ਹੁਣ ਪਾਪਾ ਨੇ?
ਗੱਲ ਕੀ ਕੀਤੀ ਆ?
ਹਾਂ।
ਕਹਿਣ ਡਏ ਸੀ ਮੈਂ ਅੰਦਰ ਲੰਮੇ ਪੈਣਾ ਤੇ ਮਾਤਾ ਅੰਦਰ ਪਈ ਆ।
ਅੱਛਾ।
ਬੰਦਾ ਇਹਨੂੰ ਪੁੱਛੇ, ਇੱਕ ਬੈੱਡ ਲੱਗਾ, ਦੋ ਤਖਤਪੋਸ਼ ਲੱਗੇ ਆ, ਤੇ ਚੁੱਪ ਕਰਕੇ ਆਣ ਕੇ ਲੰਮੇ ਪੈ ਜਾ, ਤੈਨੂੰ ਮੈਂ ਚਾਹ ਪਾਣੀ ਬਣਾ ਕੇ ਤੇ ਇੱਥੇ ਲਿਆ ਦਿੰਦੀ।
ਯਾਰ ਹੁਣ ਨਾ ਬਾਪੂ ਨਜਾਇਜ਼ ਹੀ ਡਿਆ ਵਾ ਕਰਨ। ਕੋਈ ਨੀ।
ਮੈਨੂੰ ਦੱਸ ਆਂਦਾ ਮੈਂ ਛੱਡ ਆਵਾਂ। ਜੇ ਛੱਡਣ ਜਾਊਗਾ ਤੇ ਇਹਦੀ ਇੱਜ਼ਤ ਬਣੂਗੀ, ਅਗਲੇ ਗੱਲਾਂ ਨਾ ਕਰਨਗੇ।
ਹੋਰ ਐਵੇਂ ਕਹਿਣਾ ਕਿ ਤੰਗ ਹੋ ਕੇ ਛੱਡ ਕੇ ਆਏ ਆ।
ਤੂੰ ਮੈਨੂੰ ਦੱਸ, ਸਾਇਰਸ ਦਾ ਫੋਨ ਆਇਆ ਸੀ, ਉਹਨੇ ਕਿੱਦਣ ਆਉਣਾ ਵਾ ਲੈਣ?
ਉਹ ਅੱਜ ਵੱਲੋਂ ਹੀ ਆਉਣਾ ਵਾ।
ਚੱਲ ਮੈਂ ਤਾਂ ਨਹੀਂ ਸ਼ੁਗਰ ਵਾਣ ਕੇ ਲੈ ਜੇ ਤੇ ਇਹਦੇ ਕਲੇਜੇ ਵੀ ਠੰਡ ਪੈ ਜੇ।
ਆਹੋ। ਉਹ ਪਰ ਬੇਕਦਰੀ ਤੇ ਹੋ ਗਈ ਕਿ ਨਹੀਂ?
ਇਹਨੇ ਜਿਹੜੀ ਅੱਤ ਚੁੱਕੀ ਆ ਨਾ। ਉਧਰੋਂ ਵੀ ਹੋ ਗਈ ਉਹਦੀ ਵਿਚਾਰੀ ਦੀ ਤੇ ਇਧਰੋਂ ਵੀ ਹੋ ਗਈ, ਉਹ ਤਾਂ ਕਿਸੇ ਪਾਸੇ ਜੋਗੀ ਵੀ ਨਹੀਂ।
ਕੋਈ ਨਹੀਂ, ਹੁਣ ਮੈਂ ਨਾ ਲਾਉਣਾ ਇੱਕ ਵਾਰੀ ਫੋਨ ਫੇਰ।
ਕੀ ਕਵੇਂਗਾ?
ਮੈਂ ਕਹਿਣਾ ਉਹ ਉਡੀਕਣ ਡੇ ਨਾਨੀ, ਹੋਰ ਕੀ ਕਹਿਣਾ ਮੈਂ ਫਿਰ।
ਨਾਨੀ ਨਾ ਕਵੀਂ, ਆਪਣਾ ਨਾਂ ਲਾਵੀਂ ਵੀ ਮੈਂ ਤੈਨੂੰ ਉਡੀਕਣ ਡਿਆ ਹਾਂ ਵੀ ਤੂੰ ਆਉਣਾ ਵਾ ਤੇ ਬਾਹਰ ਕਿਤੇ ਘੁੰਮਣ ਘੁੰਮਣ ਜਾਵਾਂਗੇ ਤੇ ਤੂੰ ਆਇਆ ਨੀਗਾ, ਭਲਾ ਕੀ ਆਂਦਾ ਵਾ।
ਚੱਲ ਮੈਂ ਫਿਰ ਇਦਾਂ ਹੀ ਕਹਿ ਦਿੰਦਾ ਵਾ।
ਜੇ ਤੂੰ ਨਾ ਆਪਣੀ ਨਾਨੀ ਦਾ ਨਾਂ ਲਿਆ ਜਾਂ ਮੇਰਾ ਨਾਂ ਲਿਆ, ਅਗਲੇ ਨੇ ਔਖੇ ਹੋਣਾ ਵਾ ਵੀ ਆਤਰ ਆ ਗਏ ਹੋਣੇ ਤਾਂ ਕਰਕੇ ਫੋਨ ਕਰਨ ਡਏ ਆ, ਬਹਾਨੇ ਜੇ ਨਾ ਫੋਨ ਕਰ।
ਹਾਂ। ਹਾਂ। ਉਹ ਗੱਲਾਂ ਤੇ ਮੰਮੀ ਹੁਣ ਬੜੀਆਂ ਵਾ, ਬੰਦਾ ਹੁਣ ਕਿੱਥੇ ਕਿੱਥੇ ਮਿੱਟੀ ਪਾਊਗਾ।
ਪਰ ਪਿਓ ਤੇਰਾ ਜਿਹੜਾ ਵਾ ਨਾ, ਇਹ ਤਾਂ ਹੱਦ ਹੀ ਕਰੀ ਜਾਣ ਡਿਆ ਵਾ।
ਉਹ ਚਲੋ ਛੱਡੋ, ਤੇ ਉਹ ਖਾਣ ਪੀਣ ਦਾ ਸਮਾਨ ਹੈਗਾ ਨਾ ਘਰੇ ਹੁਣ?
ਉਹ ਹੈਗਾ ਵਾ ਸਾਰਾ ਕੁਛ ਘਰ ਤੇ, ਉਹ ਤਾਂ ਹੁੰਦਾ ਹੀ ਆ।
ਕੋਲ ਲਿਆਉਣ ਵਾਲਾ ਤੇ ਮੈਨੂੰ ਦੇ ਦਿਓ ਪੈਸੇ ਤੇ ਮੈਂ ਲੈ ਆਉਣਾ ਵਾ।
ਨਹੀਂ, ਹੋਰ ਤੂੰ ਕੀ ਲਿਆਉਣਾ ਵਾ? ਬਿਸਕੁਟ ਨਮਕੀਨ ਹੈਗਾ ਵਾ ਸਾਰਾ ਕੁਛ, ਫੁਲਵੜੀਆਂ ਕੱਢ ਦੂੰਗੀ।
ਤੇ ਫੁੱਲ ਬੜੀਆਂ ਨਹੀਂ, ਪਕੌੜੇ ਕੱਢਿਓ।
ਵੀ ਪਕੌੜੇ ਜੇ ਮਾਤਾ ਨੇ ਦੋ ਖਾ ਲਏ ਨਾ, ਉਹਨੇ ਬਿਮਾਰ ਹੋ ਜਾਣਾ ਸੀ ਤੇ ਨਾ ਸਾਡਾ ਲੱਗ ਜਾਣਾ ਸੀ।
ਉਹ ਗੱਲ ਮਾਤਾ ਦੀ ਨੀ ਗੀ, ਹੁਣ ਵੀਰ ਨੇ ਘਰੇ ਜਾ ਕੇ ਦੱਸਣਾ ਕਿ ਇਹ ਫੁੱਲ ਬੜੀਆਂ ਕੱਢਤੀਆਂ ਤੇ ਮਾਮੀ ਨੇ ਫੇਰ ਗੱਲਾਂ ਕਰ ਕਰ ਮਾਰਨਾ ਕਿ ਮੇਰਾ ਮੁੰਡਾ ਗਿਆ ਤੇ ਉੱਥੇ ਫੇਰ ਪਕੌੜੇ ਉਹਨਾਂ ਨੇ ਫੁੱਲ ਬੜੀਆਂ ਕੱਢੀਆਂ ਵਾ।
ਤੇ ਨਹੀਂ ਤੇ ਮਾਮੀ ਕਿੱਡੇ ਕ ਪਕੌੜੇ ਤੇ ਪਕਵਾਨ ਉੱਥੇ ਤਿਆਰ ਕਰਦੀ ਆ, ਮਾਮੀ ਵੀ ਇਹੋ ਕੁਝ ਹੀ ਕਰਦੀ ਆ।
ਉਹ ਕੋਈ ਨਹੀਂ ਹੁਣ ਯਾਰ, ਅਗਲਾ ਇਦਾਂ ਦਾ ਹੀ ਥੋੜੀ ਇਦਾਂ ਦਾ ਹੋਣਾ ਵਾ।
ਵੇ ਕੱਢ ਲੂੰਗੀ, ਕੱਢ ਲੂੰਗੀ, ਹੈਗੇ ਆ ਆਲੂ, ਕੱਢ ਲੂੰਗੀ ਕੱਟ ਕੇ, ਹੌਸਲਾ ਰੱਖ, ਖਾ ਤੇ ਲੈਣ ਦੇ ਉਹਨੂੰ।
ਚਲੋ ਫਿਰ ਕੱਢ ਦਿਓ, ਮੈਂ ਮਾਰਾਂ ਬਾਹਰ ਫਿਰ ਇੱਕ ਵਾਰੀ।
ਚੰਗਾ। ਬਾਹਰ ਤਾਂ ਤੂੰ ਬੜਾ ਕੰਮ ਕਰਨਾ ਵਾ। ਇਹਨਾਂ ਪਿਓ ਪੁੱਤਾਂ ਵਾਲੀ ਹੱਦ ਹੋਈ ਆ, ਗੋਡੇ ਗੋਡੇ ਗਰਮੀ ਆ ਤੇ ਪਕੌੜੇ ਕੱਢ ਦਿਓ, ਪਕੌੜੇ ਕੱਢ ਦਿਓ। ਏਦਾਂ ਕਰੋ, ਇਹਨੂੰ ਹੀ ਪੈਸੇ ਫੜਾਉਂਗੀ, ਜਾ ਜਾ ਕੇ ਸਮੋਸੇ ਲੈ ਆ ਅੱਡੇ ਤੋਂ। ਇੰਨੀ ਗਰਮੀ ਦੇ ਵਿੱਚ ਨਾ ਚਾਹ ਪਾਣੀ ਬਣ ਜੇ ਤਾਂ ਹੀ ਬੜੀ ਫਤਿਹ ਆ। ਤੇ ਕਹਿ ਬੰਦੇ ਦੀ ਆਉਂਦੀ ਆ, ਹੱਥ ਧੋ ਕੇ ਮੇਰੀ ਮਾਂ ਦੇ ਮਗਰ ਪਿਆ ਵਾ। ਮੰਨ ਲਾ ਜੇ ਆਪਣੀ ਇਹਦੀ ਮਾਂ ਹੁੰਦੀ, ਉਹਨੂੰ ਕੀ ਕਹਿੰਦਾ? ਉਹਨੇ ਨਹੀਂ ਅੰਦਰ ਸੌਣਾ, ਫਿਰ ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਣਾ ਸੀਗਾ। ਉਹੀ ਗੱਲ, ਆਪਣੀਆਂ ਮਾਵਾਂ ਚੰਗੀਆਂ ਲੱਗਦੀਆਂ ਨਾ, ਦੂਜੀਆਂ ਬਗਾਨੀਆਂ ਬਗਾਨੀਆਂ ਹੀ ਹੁੰਦੀਆਂ ਵਾ। ਜੇ ਉਹ ਗੱਲ ਨਾ ਜਵਾਈ ਪੁੱਤ ਬਣ ਜਾਣ, ਫਿਰ ਆਪਣੇ ਪੁੱਤਾਂ ਨੂੰ ਕੌਣ ਲੱਭੇ? ਇਹਨੇ ਤਾਂ ਉਹ ਗੱਲ ਹੀ ਕੀਤੀ ਆ, ਜੇ ਚਾਰ ਦਿਨ ਆਈ ਗਈ, ਜਿੱਦਣ ਦੀ ਆਈ ਉਦਣ ਦਾ ਹੀ ਕਪੱਤ ਪਾਇਆ ਵਾ, ਜਾਣਾ ਕਦੋਂ ਵਾ, ਜਾਣਾ ਕਦੋਂ ਵਾ। ਹੁਣ ਕਲੇਜੇ ਠੰਡ ਪੈ ਜਾਊਗੀ, ਚੱਲ ਜੂਗੀ ਤੇ।
ਚੱਲ ਯਾਰ ਇੱਕ ਵਾਰੀ ਸੈਰਸ ਨੂੰ ਫੋਨ ਲਾ ਕੇ ਪੁੱਛਦਾ ਕਿ ਕਦੋਂ ਕੁ ਆਉਣਾ ਵਾ।
ਹੈਲੋ, ਕੀ ਹਾਲ ਜੇ ਵੀਰ ਜੀ? ਠੀਕ ਜੇ? ਬਸ ਵਧੀਆ। ਅੱਛਾ ਅੱਛਾ। ਤੇ ਉਹ ਮੈਂ ਨਾ ਤੁਹਾਨੂੰ ਉਡੀਕਣ ਡਿਆ ਸੀ, ਤੁਸੀਂ ਕਦੋਂ ਕੁ ਆਉਣਾ ਵਾ? 10 ਵੱਜ ਗਏ ਆ। ਅੱਛਾ। ਤੇ ਹੁਣ ਟਾਈਮ ਨੀ ਗਾ ਲੱਗਣਾ? ਸ਼ਾਮੀਂ ਲੱਗਣਾ ਟਾਈਮ? ਮੈਂ ਕਹਿੰਦਾ ਹੁਣ ਆ ਜਾਓ। ਹਾਂ, ਹੁਣ ਤੇ ਸਗੋਂ ਘੁੰਮ ਫਿਰ ਵੀ ਲਵਾਂਗੇ, ਸ਼ਾਮੀਂ ਫੇਰ ਤੁਸੀਂ ਆ ਜਾਣਾ, ਫੇਰ ਤੁਸੀਂ ਕਹਿਣਾ ਕਿ ਫੇਰ ਤੁਸੀਂ ਕਾਹਲੀ ਪਾ ਲੈਣੀ ਆ ਕਿ ਜਾਣਾ ਹੀ ਜਾਣਾ ਵਾ ਹੁਣ। ਉਹ ਨਹੀਂ, ਫੇਰ ਕਿਸੇ ਦਿਨ ਕਿੱਦਣ ਟਾਈਮ ਲੱਗਣਾ ਵਾ? ਤੁਸੀਂ ਕਿਹੜਾ ਰੋਜ਼ ਰੋਜ਼ ਆਉਣ ਡੇ ਜੇ, ਕਿਤੇ ਮਹੀਨੇ 'ਚ ਇੱਕ ਇੱਕ ਵਾਰੀ ਕਿਤੇ ਆਉਣਾ ਹੁੰਦਾ ਸਬੱਬ ਨਾਲ। ਅੱਛਾ। ਘਰ ਪਰਿਵਾਰ ਤੇ ਠੀਕ ਵਾ, ਤੁਸੀਂ ਦੱਸੋ? ਚਲੋ ਕੋਈ ਨਾ, ਸ਼ਾਮੀਂ ਫਿਰ ਆ ਜਾਇਓ, ਫਿਰ 4 ਕੁ ਵਜੇ ਨਾਲ ਆ ਜਾਇਓ, ਫਿਰ 5 ਕੁ ਵਜੇ ਨਾਲ ਨਾ ਆਇਓ ਫਿਰ। ਹਾਂ, ਘੁੰਮ ਫਿਰ ਵੀ ਲਵਾਂਗੇ। ਹਾਂ, ਮੈਂ ਤੁਹਾਨੂੰ ਸਵੇਰ ਦਾ ਡਿਆ ਸੀ ਉਡੀਕਣ। ਠੀਕ ਆ, ਠੀਕ ਆ, ਚਲੋ ਠੀਕ ਆ। ਹਾਂ। ਲੈ, ਕੱਲ੍ਹ ਤਾਂ ਮੈਨੂੰ ਕਹਿੰਦੇ ਕਿ ਮੈਂ ਸਵੇਰੇ 9 ਵਜੇ ਹੀ ਆ ਜਾਣਾ, ਹੁਣ ਕਿਉਂ ਇੰਨਾ ਟਾਈਮ ਲੱਗਣ ਡਿਆ? ਚੱਲ ਪੈ ਗਿਆ ਹੋਣਾ ਕੰਮ ਫਿਰ। ਸ਼ਾਮੀਂ ਘੁੰਮ ਆਵਾਂਗੇ, ਸ਼ਾਮੀਂ ਕੀ ਆ, ਨਾਲੇ ਨਵਾਂ ਖੁੱਲ੍ਹਾ ਮੋਲ, ਘੁੰਮ ਫਿਰ ਕੇ ਆਵਾਂਗੇ।
ਚੱਲ, ਸੂਟ ਤੇ ਅੱਜ ਵਧੀਆ ਮਿਲ ਗਏ, ਪਰ ਨਾ ਪਿਓ ਦਿਖਣ ਡਿਆ ਕਿਤੇ, ਨਾ ਪੁੱਤ ਦਿਖਣ ਡਿਆ ਕਿਤੇ, ਤੇ ਨਾ ਹੀ ਮਾਤਾ ਆਈ ਆ। ਸ਼ਾਮਾਂ ਪੈ ਗਈਆਂ ਵਾਂ। ਮੈਨੂੰ ਲੱਗਦਾ ਵਾ ਵੀ ਸੈਰਸ ਗਿਆ ਹੀ ਨਹੀਂਗਾ ਤੇ ਜਾਂ ਫਿਰ ਉੱਥੇ ਰਾਤ ਰਹਿ ਪਿਆ ਵਾ। ਨਾ ਮੁੰਡੇ ਨੇ ਕੋਈ ਫੋਨ ਕਰਕੇ ਦੱਸਿਆ ਮੈਨੂੰ। ਇਹ ਵੀ ਪਤਾ ਨਹੀਂ ਹਰੇ ਬੰਬੀ ਤੇ ਚਲ ਗਏ ਆ। ਚੱਲ ਮਾਤਾ ਦੋ ਦਿਨ ਟਿਕ ਜੇ ਉੱਥੇ ਤਾਂ ਵਾ ਕਿਤੇ। ਮੈਨੂੰ ਨਹੀਂ ਲੱਗਦਾ ਟਿਕੂਗੀ, ਉਹਦਾ ਜਵਾਈ ਨੀ ਟਿਕਣ ਦੇਣ ਡਿਆ ਹੋਣਾ। ਉਹਦੀਆਂ ਕਰਤੂਤਾਂ ਦਾ ਤਾਂ ਮੈਨੂੰ ਸਾਰਾ ਹੀ ਪਤਾ ਵਾ। ਧੀ ਵੀ ਨੱਕੋ ਨੱਕ ਆਈ ਹੋਣੀ ਆ ਵੀ ਮਾਤਾ ਚੱਲ ਜੇ ਹੁਣ, ਤੱਤੀਆਂ ਠੰਡੀਆਂ ਰੋਟੀਆਂ ਦੇਣੀਆਂ ਪੈਂਦੀਆਂ ਵਾ। ਚੱਲ ਮਨਾ, ਮੈਂ ਵੇਖਾਂ ਘਰ ਦੇ ਕੰਮ। ਵੇਹਨੀ ਆ ਭਲਾ ਵੀ ਇਹਦਾ ਪਿਓ ਕਿਉਂ ਨਹੀਂ ਆਇਆ ਅਜੇ ਤੱਕ।
ਚੱਲ ਮਨਾ, ਬਾਹਰ ਦਾ ਤੇ ਗਿਆ ਕੰਮ ਮੁੱਕ। ਇਹ ਪਤਾ ਨਹੀਂ ਸੂਟ ਸਾਟ ਲੈ ਕੇ ਆਈ ਹੈ ਕਿ ਨਹੀਂ ਸ਼ਹਿਰੋਂ। ਨਾ ਕਿਤੇ ਚਾਹ, ਨਾ ਕਿਤੇ ਮਗਰ ਪਾਣੀ। ਹੱਦ ਹੋਈ ਇਹਦੇ ਵਾਲੀ ਵੀ। ਵੀ ਪਹਿਲਾਂ ਬੰਦਾ ਆਪਣਾ ਕੰਮ ਵੇਂਹਦਾ, ਵੀ ਬੰਦਾ ਸਾਰੀ ਸਾਰੀ ਦਿਹਾੜੀ ਬਾਹਰ ਲੱਗੇ ਰਹਿੰਦੇ ਆ, ਹੈਂ। ਤੇ ਤੂੰ ਸੂਟ ਤੈਨੂੰ ਹੁਣ ਜ਼ਰੂਰੀ ਸੀ ਤੇ ਬਾਅਦ ਚ ਲੈ ਆਉਂਦੀ ਜਾ ਕੇ। ਪਰ ਜਨਾਨੀਆਂ ਕਿੱਥੇ ਟਲਦੀਆਂ, ਇੱਕ ਦੂਜੀ ਨੂੰ ਫੋਨ ਕਰ ਲੈਂਦੀਆਂ, ਬਸ ਚੱਲ ਸੋ ਚੱਲ, ਚੱਲ ਸੋ ਚੱਲ, ਚੱਲ ਸੋ ਚੱਲ। ਹੱਦ ਹੋਈ ਇਹਨਾਂ ਵਾਲੀ ਵੀ।
ਚੱਲ ਯਾਰ, ਟਾਈਮ ਨਾਲ ਜਾਵਾਂ, ਲੇਟ ਹੋ ਜਾਣਾ।
ਉਹ ਮੇਰੀ ਗੱਲ ਸੁਣ, ਇੱਥੇ ਚੱਕਰ ਕੱਟੀ ਜਾਣ ਡਿਆ ਤੇ ਜਦੋਂ ਤੈਨੂੰ ਮੈਂ ਘਲਾਇਆ ਗਿਆ ਨਹੀਂ ਉਧਰ।
ਹਾਂਜੀ।
ਹੈਂ,
ਕਿੱਧਰ ਜਾਣਾ ਸੀ?
ਕਿੱਥੇ ਜਾਣਾ ਸੀ? ਦਾਦੀ ਆਪਣੀ ਨੂੰ ਲੈਣ।
ਉਹ ਯਾਰ ਪਾਪਾ, ਜਾਣਾ ਜੁਣਾ ਕੀ ਹੈ, ਮੇਰਾ ਟਾਈਮ ਹੀ ਲੱਗਣ ਡਿਆ ਹੈਗਾ।
ਹੈਂ,
ਇੱਦਾਂ ਕਰੂੰ, ਹੁਣ ਸਵੇਰੇ ਜਾ ਕੇ ਲੈ ਕੇ ਆਊਂਗਾ।
ਉਹ ਜਾਣ ਦੇ ਨਕੰਮਿਆ, ਮੈਂ ਤਾਂ ਆਖਿਆ ਪਹੁੰਚ ਗਿਆ ਹੋਣਾ ਉੱਥੇ ਤੇ ਤੂੰ ਇੱਥੇ ਤੁਰਿਆ ਫਿਰਨ ਡਿਆ। ਮੈਂ ਕਿੰਨਾ ਕੰਮ ਕਰ ਧੰਦਾ ਕਰ ਆਇਆ ਵਾਂ।
ਉਹ ਕੋਈ ਗੱਲ ਨਹੀਂ, ਲੈ ਆਉਂਦੇ ਦਾਦੀ ਨੂੰ, ਦਾਦੀ ਕਿਹੜੀ ਕਿਤੇ ਉੱਪਰ ਥਾਂ ਗਈ ਆ।
ਉਹ ਯਾਰ ਜਾਣ ਦੀ ਨਹੀਂ ਗੱਲ ਹੁੰਦੀ, ਜਦੋਂ ਅਗਲੇ ਨੇ ਕਿਹਾ ਤੇ ਮੈਨੂੰ ਜਾ ਕੇ ਟਾਈਮ ਨਾਲ ਬੰਦਾ ਲੈ ਆਵੇ, ਬਜ਼ੁਰਗ ਬੰਦਾ ਵਾ, ਐਵੇਂ ਮੁੜ ਕੇ ਹੇਰਵੇ ਨਾਲ ਬੰਦਾ ਬਿਮਾਰ ਹੋ ਗਿਆ ਤੇ ਮੁੜ ਕੇ ਕੀ ਕਰਾਂਗੇ?
ਉਹ
ਅੱਗੇ ਮਹਾਂ ਠੀਕ ਹੋਈ ਆ।
ਯਾਰ ਮੇਰੀ ਗੱਲ ਸੁਣੋ, ਤੁਸੀਂ ਆਪ ਜਾ ਕੇ ਲੈ ਆਓ ਜਾ ਕੇ, ਹੁਣ ਤੁਸੀਂ ਵਿਹਲੇ ਜੇ ਆ ਦੁਪਹਿਰ ਦੁਪਹਿਰ।
ਯਾਰ ਹੱਦ ਕੀਤੀ, ਮੈਂ ਬਾਹਰ ਅੰਦਰ ਦਾ ਵੀ ਕਰਾਂ ਤੇ ਆ ਘਰ ਦੇ ਕੰਮ ਵੀ ਕਰਨਾ ਨਿੱਕੇ ਨਿੱਕੇ। ਤੂੰ ਮੋਟਰਸਾਈਕਲ ਤੇ ਜਾਣਾ, ਤੂੰ ਕਿਹੜਾ ਤੁਰ ਕੇ ਜਾਣਾ ਉੱਥੇ?
ਮੈਂ ਚੱਲਾਂ ਸੀ ਮੁੰਡੇ ਨਾਲ ਕੰਮ ਕਿਤੇ, ਜ਼ਰੂਰੀ ਕੰਮ ਸੀ ਉਹਨੂੰ।
ਮੇਰੀ ਗੱਲ ਸੁਣ ਲੈ, ਸਾਂਝਾਂ ਹੀ ਭਗਤਾਵੀਂ ਤੇ ਘਰ ਦਾ ਕੰਮ ਨਾ ਕੋਈ ਕਰਿਆ ਕਰੋ, ਹੈਂ? ਕੋਈ ਸ਼ਰਮ ਕਰਿਆ ਕਰੋ ਥੋੜੀ ਬਹੁਤੀ।
ਉਹ ਪਾਪਾ, ਉਹ ਘਰ ਦਾ ਕਰੀਦਾ ਹੀ, ਇਹ 'ਚ ਕਿਹੜੀ ਗੱਲ ਵਾ।
ਘਰ ਦਾ ਕਰੀਦਾ ਵਾ ਇੱਥੇ।
ਕੋਈ ਨਹੀਂ, ਜਾ ਕੇ ਸਵੇਰੇ ਲੈ ਆਉਂਗਾ, ਦਾਦੀ ਨੂੰ ਕਹਿਣ ਤੇ ਡਿਆ ਵਾਂ।
ਦੱਸਾਂ ਗੱਲ ਕੀ ਆ, ਤੁਸੀਂ ਦੋਵੇਂ ਜਣੇ ਨਿਕੰਮੇ ਹੋ ਗਏ ਜੇ। ਇੱਕ ਦੂਜੇ ਨਾਲ ਜਦੋਂ ਜਿੱਦਾਂ ਤੁਸੀਂ ਇੰਨੀਆਂ ਕਰਦੇ ਜੇ ਵੀ ਤੂੰ ਜਾ, ਉਹਨੇ ਕਹਿਣਾ ਤੂੰ ਜਾ।
ਉਹ ਚੱਲ ਕੋਈ ਗੱਲ ਨਹੀਂ, ਮੈਂ ਸ਼ਾਮੀ ਜਾ ਕੇ ਲੈ ਆਉਂਗਾ, ਕਿਹੜੀ ਗੱਲ ਹੋ ਗਈ ਇਹਦੇ ਵਿੱਚ।
ਸ਼ਾਮੀ ਜਾ ਕੇ ਲੈ ਆਉਂਗਾ ਉੱਥੇ। ਉਹ ਨਾ ਚੱਜ ਦੇ ਕੰਮ ਕਰਿਆ ਕਰੋ, ਠੀਕ ਆ?
ਤੁਸੀਂ ਤਾਂ ਐਵੇਂ ਗੱਲ ਪਈ ਜਾਂਦੇ।
ਉਹ ਲੋਕੀ ਸਵੇਰ ਤੋਂ ਉੱਠ ਕੇ 20-20 ਕੰਮ ਕਰ ਲਏ ਲੋਕਾਂ ਨੇ, ਤੈਨੂੰ ਇੱਕ ਕੰਮ ਆਖਿਆ ਤੇਰੇ ਕੋਈ ਨਹੀਂ ਹੋਇਆ ਤੇ ਯਾਰ ਦੇ ਮਗਰ ਚੱਲਿਆ ਵਾਂ, ਹੈਂ? ਉਹਨੂੰ ਕਹਿਣਾ ਸੀ ਨਾ ਮੇਰੀ ਦਾਦੀ ਉੱਥੇ ਆ, ਭੂਆ ਗਈ ਤੇ ਮੈਂ ਚੱਲਿਆ ਲੈਣ ਆਉਂਦਾ, ਮੁੜ ਕੇ ਬਾਅਦ ਚ ਤੇਰੇ ਨਾਲ ਚੱਲ ਜੂੰਗਾ।
ਉਹ ਕਿਹਾ ਹੈਗਾ, ਕਹਿੰਦਾ ਭੂਆ ਗਈ, ਕਿਹੜੀ ਕਿਤੇ ਉੱਪਰ ਥਾਂ ਗਈ ਆ, ਬਾਅਦ ਚ ਲਈ ਜਾ ਕੇ ਮੇਰੇ ਨਾਲ ਚੱਲ ਜਾ, ਮੈਂ ਤਾਂ ਚੱਲਾਂ ਵਾਂ।
ਉਹ ਮੇਰੀ ਗੱਲ ਸੁਣ ਲਾ, ਯਾਰੀ ਦੋਸਤੀ ਨਹੀਂ ਕੰਮ ਹੁੰਦੀ ਹੁੰਦੀ ਬਹੁਤੀ, ਠੀਕ ਆ? ਹਿਸਾਬ 'ਚ ਰਿਹਾ ਕਰੋ, ਆਪਣੇ ਪੜ੍ਹਨ ਲਿਖਣ ਵੱਲ ਖਿਆਲ ਕਰਿਆ ਕਰੋ।
ਉਹ ਕੋਈ ਗੱਲ ਨਹੀਂ ਪਾਪਾ, ਨਹੀਂ ਆਉਂਦੀ ਤੇ ਨਾ ਆਵੇ, ਪਰ ਹੁਣ ਤੇ ਜਾਣਾ ਪੈਣਾ ਕਿ ਨਹੀਂ।
ਜਾਣਾ ਪੈਣਾ ਮੈਂ ਇੱਥੇ।
ਹਾਂ ਚਲੋ
ਕੰਮ ਧੰਦਾ ਕਰਕੇ ਨਾ ਤੈਨੂੰ ਲੈ ਕੇ ਆਵੀਂ ਹੁਣ।
ਕੋਈ ਨਹੀਂ, ਮੈਂ ਸ਼ਾਮਾਂ ਨੂੰ ਲੈ ਆਉਣਾ ਫਿਰ ਜਾ ਕੇ, ਬਹੁਤੀ ਗੱਲ ਵਾ ਤੇ।
ਉਹ ਸ਼ਾਮਾਂ ਨੂੰ ਕੀ ਆ ਉੱਥੇ, ਉਹਦੇ ਨਾਲ ਜਾ ਕੇ ਮੁੜ ਕੇ 10 ਮਿੰਟ ਉੱਧਰੋਂ ਆਵੀਂ, ਉਹਨੇ 2 ਮਿੰਟਾਂ 'ਚ ਤਿਆਰ ਹੋ ਜਾਣਾ ਵਾ।
ਕੋਈ ਨਹੀਂ, ਮੈਂ ਲੈ ਆਉਂਦਾ ਫਿਰ। ਕੋਈ ਨਹੀਂ, ਮੈਂ ਲੈ ਆਉਂਦਾ ਫਿਰ।
ਆਹੋ, ਭੂਆ ਆਪਣੀ ਨੂੰ ਫੋਨ ਕਰ ਲਈ ਵੀ ਮਾਤਾ ਨੂੰ ਕਹਿ ਤਿਆਰ ਹੋ ਜੇ। ਹੈਂ,
ਲੈ ਆਉਂਦਾ ਫਿਰ, ਚੰਗਾ।
ਇਹ ਤੇ ਕੰਮੇ ਦੇ ਨਕੰਮੇ ਹੀ ਗਾਂਹ ਦੀ ਗਾਂਹ, ਗਾਂਹ ਦੀ ਗਾਂਹ। ਜਿਹੜੀ ਗੱਲ ਆਖਣੀ ਉਹ ਤਾਂ ਕਦੇ ਮੰਨਣੀ ਨੀ ਨਾ ਇਹਨਾਂ ਨੇ। ਕਰਦੇ ਕੀ ਬਿੱਜੂ ਜੇ, ਹੱਦ ਹੋਈ ਨਿਆਣਿਆਂ ਵਾਲੀ।
ਲੈ ਆ ਗਏ ਬੰਬੀ ਤੋਂ। ਆਣ ਕੇ ਤੁਹਾਨੂੰ ਵੇਖੀ ਮੇਰੇ ਕਿੱਦਾਂ ਗਲ ਪੈਣਾ ਵਾ ਹੈ। ਕਈ ਗੱਲਾਂ ਕਰਨੀਆਂ ਮੈਨੂੰ। ਏਦਾਂ ਕਰਦੀ ਆ, ਪਹਿਲਾਂ ਮੈਂ ਪਾਣੀ ਪੁੱਛਣੀ ਆ, ਆਪੇ ਫਿਰ ਸੁਭਾਅ ਦਾ ਠੰਡਾ ਹੋ ਜਾਣਾ ਵਾ।
ਚੱਲ ਮਨ ਮੂੰਹ ਹੱਥ ਧੋ ਤੇ ਘੜੀ ਨੂੰ ਮਨ ਕਰ।
ਆ ਗਏ ਜੀ ਬੰਬੀ ਤੋਂ?
ਇਹ ਆ ਹੀ ਜਾਣਾ ਉੱਥੇ, ਕਿਤੇ ਰਾਤ ਰਹਿਣਾ ਸੀ।
ਆ ਲਓ ਪਾਣੀ ਪੀ ਲਓ।
ਅੱਜ ਕਿੱਥੋਂ ਦਿਨ ਚੜਿਆ ਵਾ, ਹੈਂ?
ਲੈ ਦੱਸ, ਦੇਣ ਵਾਲੀ ਕਿਹੜੀ ਗੱਲ ਆ? ਅੱਗੇ ਨੀ ਮੈਂ ਤੁਹਾਨੂੰ ਆਇਆਂ ਨੂੰ ਪਾਣੀ ਪੁੱਛਦੀ ਹੁੰਦੀ।
ਬੱਲੇ ਬੱਲੇ, ਮੈਂ ਤਾਂ ਆਖਿਆ ਰਜ ਭੁਲੇਖਾ ਲੱਗ ਗਿਆ ਜਾਂਦਾ ਕਿਤੇ।
ਲੈ ਪਾਣੀ ਪੀਓ ਤੁਸੀਂ, ਗਰਮੀ ਬੜੀ ਆ, ਠੰਡੇ ਰਿਹਾ ਕਰੋ, ਐਵੇਂ ਗਰਮ ਨਾ ਹੋਇਆ ਕਰੋ ਬਹੁਤੇ।
ਚੱਲ ਆ ਜਾਓ, ਰੋਟੀ ਬਣਾਈ, ਰੋਟੀ ਖਾ ਲਓ ਆ ਕੇ।
ਖਾਣੇ ਠਹਿਰ ਕੇ, ਪਹਿਲੋਂ ਨਾ ਮੈਂ ਮਾੜਾ ਜਿਹਾ ਨਹਾ ਲਾਂ।
ਚੱਲ ਨਹਾ ਲਓ ਫਿਰ।
ਆਹੋ, ਨਹਾ ਨੂਹ ਕੇ ਨਾ ਬਾਅਦ ਚ ਖਾਣੇ ਰੋਟੀ।
ਚਲੋ ਠੀਕ ਆ, ਚੱਲ ਆ ਜਾਓ ਫਿਰ, ਰੋਟੀ ਖਾਓ ਆ ਕੇ।
ਚੱਲ ਚੱਲ।
ਆ ਜਾਓ।
ਪਤਾ ਨਹੀਂ ਅੱਜ ਦਿਨ ਕਿੱਥੋਂ ਚੜ੍ਹਿਆ ਵਾ। ਜਾਪਦੀ ਗੱਲ ਆ, ਆਇਆ ਦਿਮਾਗ ਟਿਕਾਣੇ ਹੈਂ, ਨਹੀਂ ਤੇ ਪਾਣੀ ਤੇ ਇਹਨੇ ਕਿਤੇ ਮੰਗਿਆ ਨਹੀਂ ਦੇਣਾ ਇਹਨੇ। 20-20 ਗਾਲੀਆਂ ਗੱਲਾਂ ਕਰਨੀਆਂ। ਚਲੋ ਸੱਚਿਆ ਪਾਤਸ਼ਾਹ ਤੂੰ ਹੀ ਰਾਖਾ ਵਾ, ਤੂੰ ਹੀ ਮੱਤਾਂ ਪਾਉਣ ਵਾਲਾ ਵਾ। ਚਲੋ ਵੇਖੋ ਕੀ ਬਣਦਾ ਹੁਣ ਗਾੜੀ।
ਲੈ, ਪ੍ਰਭ ਭੈਣ ਦਾ ਫੋਨ ਆ ਗਿਆ ਵਾ। ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਆ ਪ੍ਰਭ? ਹਾਂ, ਮੈਂ ਵੀ ਠੀਕ ਠਾਕ ਆ, ਵਧੀਆ। ਤੂੰ ਆਪਣਾ ਸੁਣਾ। ਮਾਤਾ? ਨਹੀਂ ਨਹੀਂ, ਅਜੇ ਨਹੀਂ ਗੀ ਆਈ। ਆਹੋ, ਪਰ ਪੂਰੀ ਤੰਗ ਵਾ ਉੱਥੇ। ਜਵਾਈ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਦਾ ਹੋਣਾ ਵਾ। ਹੁਣ ਤੇ ਫੋਨ ਤੇ ਫੋਨ ਕਰਨ ਡਈ ਮੁੰਡੇ ਨੂੰ ਵੀ ਮੈਨੂੰ ਲੈ ਜਾਣ ਕੇ ਕਿਸੇ ਤਰ੍ਹਾਂ। ਆਹੋ। ਚੱਲ, ਅਕਲ ਤੇ ਟਿਕਾਣੇ ਆਈ। ਇੱਥੇ ਤਾਂ ਮਾਰਦੀ ਠੰਡੇ ਦੁੱਧ 'ਚ ਫੂਕਾਂ। ਹੁਣ ਪਤਾ ਲੱਗਾ ਨਾ ਵੀ ਧੀ ਜਵਾਈ ਧੀ ਜਵਾਈ ਹੁੰਦੇ ਆ। ਆਹੋ। ਬਥੇਰਾ ਕਰ ਕਰ ਵੇਖਿਆ ਸੀ, ਪਰ ਇਹ ਜਦੋਂ ਨੱਕ ਇਹਦਾ ਏਡਾ ਉੱਚਾ ਸੀ, ਜਦੋਂ ਧੀ ਆਉਂਦੀ ਹੁੰਦੀ ਸੀ, ਉਹਨੂੰ ਆਪਣੇ ਸੰਦੂਕ 'ਚ ਵਾੜ ਦਿੰਦੀ ਹੁੰਦੀ ਸੀ ਵੀ ਲੈ ਜੋ ਕੁਛ ਹੈਗਾ ਕੱਢ ਕੇ ਲੈ ਜਾ। ਨੌਂਹ ਨੂੰ ਤੇ ਨਾ ਹੱਕ ਹੀ ਨਹੀਂ ਦਿੱਤਾ ਤੇ ਨੌਂਹ ਫਿਰ ਕੀ ਕਰੇ? ਹਾਂ। ਆਹੋ, ਆ ਜਾਣਾ ਅੱਜ। ਨਹੀਂ, ਮੈਂ ਵੀ ਗਈ ਸੀ ਅੱਜ ਸ਼ਹਿਰ, ਮੈਂ ਵੀ ਆਪਣੇ ਸੂਟ ਸਾਟ ਲੈ ਆਈ ਆ ਪਹਿਲਾਂ ਹੀ। ਮੁੜ ਕੇ ਫਿਰ ਵੇਂਹਦੀ ਹੁੰਦੀ ਆ, ਫਿਰ ਕਹਿਣਾ ਕੁੜੀ ਦਾ ਵੀ ਲੈ ਆਉਂਦੀ ਇੱਕ, ਇੱਕ ਮੇਰਾ ਲੈ ਆਉਂਦੀ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਲੈ ਆਈ ਆ ਮੈਂ। ਹਾਂ। ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂ, ਨਹੀਂ, ਮੈਂ ਕਾਹਨੂੰ ਕਰਨੀਆਂ ਗੱਲਾਂ ਹੁਣ ਉਹਨੂੰ। ਵੇਖ ਆਈ ਆ ਸਵਾਦ ਜਾ ਕੇ ਧੀ ਦੇ ਘਰ ਦਾ, ਆਪੇ ਹੁਣ ਸੁਧਰ ਜਾਣਾ ਉਹਨੇ, ਆਪੇ ਨਹੀਂ ਮੈਨੂੰ ਗੱਲ ਕਰਿਆ ਕਰਨੀ ਹੁਣ ਕੋਈ। ਆਹੋ। ਆਹੋ, ਭਾਜੀ ਤੇਰੇ ਘਰੇ ਰੋਟੀ ਖਾਣ ਡਏ। ਹਾਂ, ਬੰਬੀ ਤੋਂ ਆਏ ਹੁਣੇ। ਨਹੀਂ, ਸਾਇਰਸ ਨੇ ਜਾਣਾ ਲੈਣ। ਆਹੋ। ਆਹੋ, ਸਾਇਰਸ ਹੀ ਜਾਊਗਾ ਹੁਣ ਕੇ। ਮੈਨੂੰ ਤੇਰਾ ਭਾਜੀ ਕਹਿੰਦਾ ਸੀ ਵੀ ਦੋਵੇਂ ਜੀ ਚੱਲੀਏ। ਮੈਂ ਕਿਹਾ ਵੀ ਮੇਰੀ ਜਾਂਦੀ ਜੁੱਤੀ, ਮੈਂ ਤਾਂ ਕਦੀ ਵੀ ਨਾ ਜਾਵਾਂ। ਐਡਾ ਬੂਥਾ ਬਣਾ ਕੇ ਵਹਿੰਦੀ ਆ ਮੇਰੇ ਵੱਲ, ਮੈਂ ਤਾਂ ਕਦੀ ਵੀ ਨਾ ਜਾਵਾਂ ਉਹਦੇ ਘਰ। ਤੁਸੀਂ ਜਾਣਾ ਤਾਂ ਮੈਂ ਕਿਹਾ 100 ਵਾਰੀ ਜਾਓ, ਤੁਹਾਨੂੰ ਮੈਂ ਡੱਕਦੀ ਨਹੀਂ ਤੇ ਮੈਂ ਜਾਣਾ ਨਹੀਂ। ਜਿਹੜੀ ਘਰ ਆਣ ਕੇ ਨਹੀਂ ਮੈਂ ਕਿਹਾ ਮੈਨੂੰ ਟਿਕਣ ਦਿੰਦੀ, ਤੇ ਮੈਂ ਉਹਦੇ ਘਰ ਕੀ ਲੈਣ ਜਾਣਾ? ਚੱਲ, ਫੋਨ ਫਾਨ ਕਰਦੀ ਰਿਹਾ ਕਰ, ਵਾਹਵਾ ਢਿੱਡ ਹੌਲਾ ਹੋ ਜਾਂਦਾ ਵਾ। ਆਹੋ। ਚੱਲ ਠੀਕ ਆ, ਮੈਂ ਤੇਰੇ ਭਾਜੀ ਨੂੰ ਫੁਲਕਾ ਪੁੱਛਾਂ। ਆਹੋ, ਰੋਟੀ ਖਾਣ ਡੇ, ਫਿਰ ਕਹਿਣਾ ਪਤਾ ਨਹੀਂ ਕਿੱਥੇ ਚਲ ਗਈ, ਕਿਹਦੇ ਨਾਲ ਗੱਲਾਂ ਕਰਨ ਡੈ ਪਈ ਏ। ਚੰਗਾ ਚੰਗਾ, ਫਿਰ ਆਈਂ ਚੰਗਾ। ਚੰਗਾ, ਸਤਿ ਸ੍ਰੀ ਅਕਾਲ। ਚੱਲ, ਇੱਕ ਆ ਮੇਰੀ ਭੈਣ ਚੰਗੀ ਆ ਵਿਚਾਰੀ, ਜਿਹੜੀ ਸੁੱਖ ਦੁੱਖ ਤੇ ਕਰ ਲੈਂਦੀ ਆ ਮੇਰੇ ਨਾਲ, ਨਹੀਂ ਤੇ ਬਾਕੀ ਸਾਰਾ ਟੱਬਰ ਤੇ ਮੇਰੇ ਪੇਸ਼ ਹੀ ਪਿਆ ਰਹਿੰਦਾ ਵਾ।